ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ DC KHAROD ਤੇ ਮੇਰੇ ਨਾਲ ਡਾਕਟਰ ਹੇਮਰਾਜ ਜੀ, ਬਲਾਕ ਪ੍ਰਧਾਨ ਸਾਹਿਬ ਪਹੁੰਚੇ ਨੇ ਤੇ ਨਸ਼ਿਆਂ ਖਿਲਾਫ ਤੁਹਾਡੇ ਪਿੰਡ ਗੱਲਬਾਤ ਕਰਨ ਸੋਲਾਂ ਤਰੀਕ ਨੂੰ ਸਾਢੇ ਚਾਰ ਵਜੇ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਜੀ ਪਹੁੰਚਣ ਵਾਲੇ ਨੇ, ਸੋਲਾਂ ਤਰੀਕ ਨੂੰ ਪਹੁੰਚਣਗੇ ਤੇ ਬੇਨਤੀ ਕਰਦੇ ਹਾਂ ਵੀ ਸੋਲਾਂ ਤਰੀਕ ਨੂੰ ਆਪਾਂ ਉਹਨਾਂ ਦੀ ਗੱਲਬਾਤ ਸੁਣੀ ਹੈ। ਇਹ ਲੜਾਈ ਇਕੱਲੇ ਇਕੱਲੀ ਸਰਕਾਰ ਦੀ ਨਹੀਂ, ਇਹ ਲੜਾਈ ਇਕੱਲੀ ਪੁਲਿਸ ਦੀ ਨਹੀਂ, ਇਹ ਆਪਣੀ ਸਾਰਿਆਂ ਦੀ ਲੜਾਈ ਆ। ਇਸ ਲੜਾਈ ਵਿੱਚ ਆਪਾਂ ਨੂੰ ਇਕੱਠੇ ਹੋ ਕੇ ਲੜਨਾ ਪੈਣਾ। ਜੇ ਆਪਾਂ ਇਕੱਠੇ ਹੋ ਕੇ ਨਸ਼ਿਆਂ ਖਿਲਾਫ ਇਹ ਲੜਾਈ ਲੜਾਂਗੇ ਤਾਂ ਆਪਣੇ ਬੱਚੇ, ਆਪਣੇ ਆਪਣਾ ਅੱਗੇ ਆਉਣ ਵਾਲਾ ਸਮਾਂ ਸਾਰਾ ਠੀਕ ਹੋ ਜਾਊਗਾ ਜੀ। ਉਮੀਦ ਆ ਤੁਸੀਂ ਸਾਥ ਦੇਣਗੇ। ਬੀਬੀ, ਸੋਲਾਂ ਤਰੀਕ ਨੂੰ ਸਿਹਤ ਮੰਤਰੀ ਸਾਹਿਬ ਪਹੁੰਚਣਗੇ ਜੀ ਨਸ਼ਿਆਂ ਖਿਲਾਫ ਗੱਲਬਾਤ ਕਰਨ, ਜਰੂਰ ਪਹੁੰਚਿਓ ਜੀ ਗੱਲਬਾਤ ਕਰਨ ਤੁਹਾਡੇ ਪਿੰਡ ਵਿੱਚ ਜੀ ਸੋਲਾਂ ਤਰੀਕ ਨੂੰ ਸਾਢੇ ਚਾਰ ਵਜੇ। ਇਹ ਲੜਾਈ ਆਪਣੇ ਪੰਜਾਬ ਦੀ ਲੜਾਈ ਆ, ਹਰ ਘਰ ਦੇ ਹਰ ਜੀਅ ਦੀ ਲੜਾਈ ਆ। ਇਕੱਠੇ ਹੋ ਕੇ ਆਪਾਂ ਨੂੰ ਲੜਨਾ ਪੈਣਾ ਇਸ ਲੜਾਈ ਖਿਲਾਫ। ਨਸ਼ੇ ਬੰਦ ਤਾਂ ਹੋਣਗੇ ਜੇ ਸਾਰੇ ਲੋਕ ਜਾਗਰੂਕ ਹੋਣਗੇ। ਜੇ ਆਪਾਂ ਖਿੜੇ ਖਿੜੇ ਰਹਿ ਗਏ ਤਾਂ ਇਹ ਨਸ਼ਾ ਆਪਣੀਆਂ ਜੜ੍ਹਾਂ 'ਚ ਬਹਿ ਜਾਊਗਾ। ਇਸ ਲਈ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਆਪਾਂ ਨੂੰ ਇਕੱਠੇ ਹੋ ਕੇ ਲੜਨਾ ਪਊਗਾ ਜੀ। ਲੜੇਂਗੇ ਬੀਬੀ? ਜੇ ਕੋਈ ਗੱਲਬਾਤ ਹੋਊਗੀ ਸਾਨੂੰ ਦੱਸੇਂਗੇ ਉਹ? ਜੇ ਕੋਈ ਨਸ਼ਾ ਵੇਚੂਗਾ ਜ਼ਰੂਰ ਦੱਸਿਓ ਜੀ। ਅਸੀਂ ਤੁਹਾਡੇ ਪਿੰਡਾਂ 'ਚ ਐਵੇਂ ਹੀ ਆਉਂਦੇ ਰਹਾਂਗੇ, ਐਵੇਂ ਹੀ ਗੇੜੇ ਮਾਰਦੇ ਰਹਾਂਗੇ। ਹਰ ਹਫਤੇ, ਹਰ ਦਸ ਦਿਨ ਬਾਅਦ ਤੁਹਾਡੇ ਪਿੰਡ ਵਿੱਚ ਆ ਕੇ ਗੇੜਾ ਮਾਰਦੇ ਰਹਾਂਗੇ ਜੀ। ਨਸ਼ਿਆਂ ਖਿਲਾਫ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਜੀ ਤੁਹਾਡੇ ਪਿੰਡ ਵਿੱਚ ਪਹੁੰਚਣ ਵਾਲੇ ਨੇ ਜੀ ਸੋਲਾਂ ਤਰੀਕ ਨੂੰ ਸਾਢੇ ਚਾਰ ਵਜੇ, ਕਿਉਂਕਿ ਲੜਾਈ ਨਸ਼ਿਆਂ ਖਿਲਾਫ ਆ, ਇਸ ਲਈ ਆਪਾਂ ਨੂੰ ਇਕੱਠੇ ਹੋ ਕੇ ਲੜਨਾ ਪਊਗਾ ਜੀ। ਆਪਣੇ ਬੱਚਿਆਂ ਲਈ ਲੜਨਾ ਪੈਣਾ। ਇਹ ਕੋਈ ਪੁਲਿਸ ਦੀ ਲੜਾਈ ਨਹੀਂ, ਕੋਈ ਸਰਕਾਰ ਦੀ ਇਕੱਲੀ ਦੀ ਲੜਾਈ ਨਹੀਂ, ਕਿਸੇ ਪਾਰਟੀ ਬਾਜੀ ਦੀ ਲੜਾਈ ਨਹੀਂ। ਨਸ਼ਿਆਂ ਖਿਲਾਫ ਆਪਾਂ ਨੂੰ ਇਕੱਠੇ ਹੋ ਕੇ ਲੜਨਾ ਪੈਣਾ ਜੀ। ਇਸ ਲਈ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ ਜੀ। ਨਸ਼ਿਆਂ ਖਿਲਾਫ ਸੋਲਾਂ ਤਰੀਕ ਨੂੰ ਸਾਢੇ ਚਾਰ ਵਜੇ ਜ਼ਰੂਰ ਪਹੁੰਚਿਓ ਜੀ। ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ ਜੀ। ਨਾ ਜੀ, ਬਸ thank you ਜੀ। ਸੋਲਾਂ ਤਰੀਕ ਨੂੰ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਜੀ ਨਸ਼ਿਆਂ ਖਿਲਾਫ ਜੰਗ ਲੜਨ ਆਪਣਾ ਸਾਥ ਮੰਗਣ ਪਹੁੰਚ ਰਹੇ ਨੇ ਤੇ ਉਮੀਦ ਆ ਤੁਸੀਂ ਸਾਰੇ ਸਾਥ ਦੇਣਗੇ। ਪਿੰਡ ਨਵਾਂ ਫਤਿਹਪੁਰ ਦੇ ਵਾਸੀਆਂ ਨੂੰ ਬੇਨਤੀ ਆ ਵੀ ਨਸ਼ਿਆਂ ਖਿਲਾਫ ਲੜਾਈ ਆਪਾਂ ਇਕੱਠੇ ਹੋ ਕੇ ਲੜੀਏ ਜੀ। ਭੈਣ ਜੀ, ਇੱਕ ਮਿੰਟ, ਇੱਕ ਵਾਰੀ ਬੋਲ ਦੇਗੋ ਵੀ ਆਪਣੇ ਪਿੰਡ ਦਿਆਂ ਨੂੰ ਜੋ ਵੀ, ਜੇ ਤੁਸੀਂ ਬੋਲ ਸਕੋ। ਤੁਸੀਂ ਬਾਈ ਜੀ, ਬਾਤ ਨਸ਼ਿਆਂ ਖਿਲਾਫ ਜੋ ਵੀ ਗੱਲਬਾਤ ਆ।
ਨਸ਼ਾ ਹੈ ਤੁਹਾਡੇ ਪਿੰਡ 'ਚ ਮਾੜਾ ਮੋਟਾ?
ਇੱਥੇ ਤਾਂ ਹੈ ਨਹੀਂ, ਇਹ ਤਾਂ ਮੈਨੂੰ ਵੀ ਪਤਾ, ਪਰ ਆਪਾਂ ਨੇ ਆਉਣ ਨਹੀਂ ਦੇਣਾ ਜੀ।
ਨਹੀਂ, ਇੱਥੇ ਜਮਾ ਨਹੀਂ। ਠੀਕ ਹੈ।
ਆਪਾਂ ਨੇ ਆਉਣ ਨਹੀਂ ਦੇਣਾ, ਆਪਣੇ ਪਿੰਡਾਂ ਨੂੰ ਆਪਾਂ ਨੇ ਬਚਾਵਾਂਗੇ, ਕਿਉਂਕਿ ਜੇ ਹੋ ਸਕਦਾ ਇੱਥੇ ਨਾ ਹੋਵੇ, ਪਰ ਲੰਘਦੇ ਤਾਂ ਵੇਚਣ ਬੁੱਚਣ ਵਾਲੇ ਇਹੀ ਸੜਕਾਂ ਤੇ ਨੇ। ਆਪਾਂ ਨੇ ਲੰਘਣ ਨਹੀਂ ਦੇਣਾ, ਨਾਕਾ ਲਾ ਕੇ ਰੱਖਣਾ।
ਹਾਂ, ਲੰਘਦੇ ਆ, ਹਾਂ, ਨਾਲ ਆਹ ਲਚਕਾਣੀ।
ਲੋੜ ਪਈ ਪਹਿਰੇ ਵੀ ਲਾਵਾਂਗੇ, ਤੁਹਾਡੇ ਨਾਲ ਆ ਦਿਨ ਰਾਤ, ਜਦੋਂ ਵੀ ਲੋੜ ਪਵੇ ਸਾਨੂੰ ਯਾਦ ਕਰਿਓ।
ਠੀਕ ਹੈ ਵੀਰੇ।
ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਜੀ ਨੇ ਸਾਡੀ ਜ਼ਿੰਮੇਵਾਰੀ ਲਾਈ ਆ ਪਿੰਡ ਪਿੰਡ ਜਾ ਕੇ ਜਾਗਰੂਕ ਕਰਨ ਦੀ, ਤੇ ਜਿੱਥੇ ਵੀ ਸਾਡੀ ਲੋੜ ਹੋਵੇ ਸਾਨੂੰ ਜ਼ਰੂਰ ਦੱਸਿਓ ਜੀ।
ਆਹੋ, ਮੇਰੀ ਦਰਾਣੀ ਹੋਈ ਹੈ ਸਰਪੰਚ।
ਹਾਂ ਜੀ, ਮੈਂ ਜਾਣਦਾ ਉਹਨਾਂ ਨੂੰ ਵਧੀਆ।
ਬੋਲ ਲੈ ਅਰਮਾਨ, ਕੋਈ ਗੱਲ ਨਹੀਂ।
ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਜੀ ਆਪਣੇ ਵਿਚਕਾਰ ਪਹੁੰਚਣਗੇ ਜੀ ਸੋਲਾਂ ਤਰੀਕ ਨੂੰ, ਤੇ ਨਸ਼ਿਆਂ ਖਿਲਾਫ ਲੜਾਈ ਆ ਜੀ, ਤੇ ਨਸ਼ਿਆਂ ਖਿਲਾਫ ਆਪਾਂ ਨੂੰ ਇਕੱਠੇ ਹੋ ਕੇ ਲੜਨਾ ਪੈਣਾ। ਜੇ ਆਪਾਂ ਇਕੱਠੇ ਹੋ ਕੇ ਲੜ ਪਾਂਗੇ ਤਾਂ ਇਹ ਨਸ਼ੇ ਬੰਦ ਹੋ ਜਾਣਗੇ। ਜੇ ਆਪਾਂ ਅਲੱਗ-ਅਲੱਗ ਫਿਰੀ ਗਏ, ਪਾਰਟੀਬਾਜ਼ੀ 'ਚ ਫਿਰੀ ਗਏ, ਤਾਂ ਨਸ਼ੇ ਕਦੇ ਵੀ ਨਹੀਂ ਖਤਮ ਹੋ ਸਕਣਗੇ। ਇਸ ਲਈ ਬੇਨਤੀ ਆ, ਆਪਾਂ ਇਕੱਠੇ ਹੋ ਕੇ ਨਸ਼ਿਆਂ ਖਿਲਾਫ ਲੜਾਈ ਲੜੀਏ ਜੀ। ਤੁਹਾਡੇ ਪਿੰਡ ਨਵਾਂ ਫਤਿਹਪੁਰ ਵਿੱਚ ਸੋਲਾਂ ਤਰੀਕ ਨੂੰ ਸਾਢੇ ਚਾਰ ਵਜੇ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਜੀ ਪਹੁੰਚਣਗੇ। ਦਿਨ।